ਇਹ ਜੋ ਰੰਗ ਬਰੰਗੇ ਦੀਵੇ ਤੁਸੀਂ ਦੇਖ ਰਹੇ ਹੋ, ਜੋ ਬਹੁਤ ਖੂਬਸੂਰਤ ਲੱਗ ਰਹੇ ਨੇ ਤੇ ਇਹ ਬਹੁਤ ਖੂਬਸੂਰਤੀ ਨਾਲ ਤਿਆਰ ਵੀ ਕੀਤੇ ਜਾ ਰਹੇ ਨੇ। ਇਹ ਦੀਵੇ ਕਿਸੇ ਫੈਕਟਰੀ ਵਿੱਚ ਨਹੀਂ ਤਿਆਰ ਕੀਤੇ ਜਾ ਰਹੇ। ਇਹੋ ਜਿਹੇ ਦੀਵੇ ਤੁਸੀਂ Amazon, Flipkart ਤੇ ਮਹਿੰਗੇ ਭਾਅ ਵਿੱਚ ਵਿਕਦੇ ਦੇਖਦੇ ਹੋਵੋਗੇ, ਪਰ ਇਹ ਦੀਵੇ ਤਿਆਰ ਹੋ ਰਹੇ ਨੇ PM Shri Government Model Senior Secondary School Datewas ਵਿਖੇ। ਨਾਲ ਹੀ ਬਾਕਸ ਤਿਆਰ ਹੋ ਰਹੇ ਨੇ ਦੀਵਾਲੀ ਵਿੱਚ ਦੀਵੇ ਗਿਫਟ ਕਰਨ ਲਈ। ਇਹਨਾਂ ਦੀਵਿਆਂ ਦੀ ਖੂਬਸੂਰਤੀ ਜੇ ਤੁਸੀਂ ਕੋਲ ਖੜ੍ਹ ਕੇ ਦੇਖਦੇ ਤਾਂ ਤੁਹਾਡਾ ਦਿਲ ਕਰਦਾ ਕਿ ਮੈਂ ਵੀ ਕੁਝ ਦੀਵੇ ਲੈ ਜਾਂ। ਆਓ ਜਾਣਦੇ ਹਾਂ ਇਸ ਪ੍ਰੋਜੈਕਟ ਬਾਰੇ ਸਕੂਲ ਦੀ ਇੱਕ ਲੜਕੀ ਤੋਂ ਤੇ ਅੱਗੇ ਇਸ ਨੂੰ ਡਿਜ਼ਾਈਨ ਕਰਨ ਵਾਲੇ ਟੀਚਰ ਟੀਨੂ ਜੀ ਤੋਂ।
ਮੇਰਾ ਨਾਮ ਅਰਸ਼ਦੀਪ ਕੌਰ ਹੈ। ਮੈਂ 11ਵੀਂ ਜਮਾਤ ਦੀ ਵਿਦਿਆਰਥਣ ਹਾਂ। ਮੈਂ PM Shri Model School Senior Secondary School Datewas ਵਿੱਚ ਪੜ੍ਹਦੀ ਹਾਂ।
ਬੇਟਾ, ਅੱਜ ਕੀ ਐਕਟੀਵਿਟੀ ਕਰ ਰਹੇ ਹੋ ਤੁਸੀਂ?
ਸਰ, ਅੱਜ ਅਸੀਂ ਵੈਕਸ ਦੇ ਨਾਲ ਇੱਕ ਐਕਟੀਵਿਟੀ ਕਰ ਰਹੇ ਹਾਂ। ਜਿਵੇਂ ਆਪਾਂ ਵੈਕਸ ਨੂੰ ਪਹਿਲਾਂ ਮੈਲਟ ਕਰਦੇ ਹਾਂ, ਮੈਲਟ ਕਰਕੇ ਉਸ ਦੇ ਵਿੱਚ ਕੁਝ ਵੀ ਕਲਰ ਆਪਾਂ ਮਿਕਸ ਕਰ ਸਕਦੇ ਹਾਂ, ਜਿਵੇਂ ਆਪਾਂ ਨੂੰ ਚੰਗਾ ਲੱਗੇ, ਹੈ ਨਾ? ਤੇ ਫਿਰ ਉਸ ਨੂੰ ਮੋਲਡ ਦੇ ਵਿੱਚ ਪਾ ਕੇ ਆਪਾਂ ਉਸ ਦੀ ਕੋਈ ਵਧੀਆ ਸ਼ੇਪ ਤਿਆਰ ਕਰ ਸਕਦੇ ਹਾਂ।
ਇਸ ਐਕਟੀਵਿਟੀ ਨੂੰ ਕਿੰਨਾ ਕੁ ਇੰਜੋਏ ਕੀਤਾ ਤੁਸੀਂ?
ਸਰ, ਅਸੀਂ ਬਹੁਤ ਜ਼ਿਆਦਾ ਇੰਜੋਏ ਕਰ ਰਹੇ ਹਾਂ ਇਸ ਐਕਟੀਵਿਟੀ ਨੂੰ।
ਇਸ ਐਕਟੀਵਿਟੀ ਦਾ ਹੋਰ ਕੀ ਫਾਇਦਾ ਹੈ ਤੁਹਾਨੂੰ? ਫਿਊਚਰ 'ਚ ਵੀ ਕੋਈ ਫਾਇਦਾ ਕਰੂਗਾ ਇਹ?
ਹਾਂਜੀ ਸਰ, ਫਾਇਦਾ, ਬਹੁਤ ਜ਼ਿਆਦਾ ਫਾਇਦਾ ਹੈ। ਜਿਵੇਂ ਆਪਾਂ ਕੋਈ ਵੀ ਖੁਦ ਦਾ ਬਿਜ਼ਨਸ ਚਲਾ ਸਕਦੇ ਹਾਂ, ਆਨਲਾਈਨ ਬਿਜ਼ਨਸ ਚਲਾ ਸਕਦੇ ਹਾਂ।
ਤੇ ਅੱਜ ਕੱਲ ਦੀਵਾਲੀ ਕਰਕੇ ਟ੍ਰੈਂਡਿੰਗ ਦੇ ਵਿੱਚ ਵੀ ਹੈ ਇਹ?
ਹਾਂਜੀ, ਬਹੁਤ ਜ਼ਿਆਦਾ ਟ੍ਰੈਂਡਿੰਗ ਹੈ ਸਰ। ਤੁਸੀਂ ਜਿਵੇਂ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਵੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ। ਲੋਕ ਵੀ ਇਹਨਾਂ ਬਹੁਤ ਜ਼ਿਆਦਾ ਖਰੀਦਦੇ ਨੇ।
ਇਹ ਤੋਂ ਇੱਕ ਕੋਈ ਮੈਸੇਜ ਵੀ ਦੇਣਾ ਚਾਹੁੰਦੇ ਹੋ ਕਿ ਆਪਾਂ ਨੂੰ ਬਾਜ਼ਾਰੋਂ ਦੀਵੇ ਖਰੀਦਣੇ ਚਾਹੀਦੇ ਆ ਕਿ ਘਰ ਤਿਆਰ ਕਰਨੇ ਚਾਹੀਦੇ ਆ?
ਸਰ, ਸਭ ਤੋਂ ਵਧੀਆ ਤਾਂ ਜਿਹੜੀ ਚੀਜ਼ ਆਪਾਂ ਘਰ ਤਿਆਰ ਕਰਾਂਗੇ, ਨਾਲੇ ਆਪਾਂ ਇੰਜੋਏ ਕਰਾਂਗੇ ਉਸ ਚੀਜ਼ ਨੂੰ ਘਰ ਤਿਆਰ ਕਰਕੇ। ਜਿਵੇਂ ਹੁਣ ਅਸੀਂ ਇੰਜੋਏ ਕਰ ਰਹੇ ਹਾਂ, ਸਾਰੇ ਇਸ ਨੂੰ ਇੰਜੋਏ ਕਰ ਸਕਦੇ ਨੇ ਐਵੇਂ ਕਰਕੇ। ਜਿਵੇਂ ਆਪਾਂ ਖੁਦ ਘਰੇ ਤਿਆਰ ਕਰ ਸਕਦੇ ਹਾਂ, ਵੈਕਸ ਦੀ ਆਪਾਂ ਨੂੰ ਥੋੜ੍ਹੀ ਬਹੁਤ ਜ਼ਰੂਰਤ ਪਊਗੀ, ਕੋਸਟਫੁਲ ਚੀਜ਼ ਹੈ, ਕੁਛ ਜ਼ਿਆਦਾ ਆਪਣਾ ਪੈਸਾ ਨਹੀਂ ਖਰਚ ਹੋਣ ਵਾਲਾ ਇਸ ਚੀਜ਼ 'ਤੇ। ਜਿਵੇਂ ਆਪਾਂ ਬਾਹਰੋਂ ਇਸ ਚੀਜ਼ ਨੂੰ ਖਰੀਦਾਂਗੇ ਤਾਂ ਆਪਾਂ ਨੂੰ ਥੋੜ੍ਹਾ ਜ਼ਿਆਦਾ ਰੇਟ ਦੇ ਵਿੱਚ ਇਹ ਚੀਜ਼ ਮਿਲੂ। ਜੇ ਆਪਾਂ ਖੁਦ ਬਣਾਵਾਂਗੇ, ਨਾਲੇ ਆਪਾਂ ਇੰਜੋਏ ਵੀ ਕਰਾਂਗੇ ਇਸ ਚੀਜ਼ ਦੇ ਵਿੱਚ, ਆਪਾਂ ਨੂੰ ਇੰਜੋਏ ਵੀ ਬਹੁਤ ਹੁੰਦਾ ਹੈ।
ਠੀਕ ਹੈ, thank you ਬੇਟਾ।
Welcome sir.
ਅੱਜ ਅਸੀਂ ਆਏ ਹਾਂ PM Shri Government Model Senior Secondary School Datewas ਤੇ ਇੱਥੇ ਆ ਕੇ ਨਾ ਇੱਕ ਮੈਨੂੰ ਬਹੁਤ ਇੰਟਰਸਟਿੰਗ ਚੀਜ਼ ਮਿਲੀ ਕਿ ਬੱਚੇ ਨਾ ਆਪਣੇ ਪੱਧਰ ਤੇ ਛੋਟੇ-ਛੋਟੇ ਦੀਵੇ ਤਿਆਰ ਕਰ ਰਹੇ ਨੇ। ਤੁਹਾਨੂੰ ਪਤਾ ਹੈ ਦੀਵਾਲੀ ਦਾ ਤਿਉਹਾਰ ਹੈ ਤੇ ਇਹ ਚੀਜ਼ ਬਹੁਤ ਟ੍ਰੈਂਡਿੰਗ ਦੇ ਵਿੱਚ ਹੈ। ਤੁਸੀਂ ਫਲਿੱਪਕਾਰਟ ਤੇ ਚਲੇ ਜਾਓ, Amazon ਤੇ ਚਲੇ ਜਾਓ, ਤੁਸੀਂ ਇਹੋ ਜਿਹੇ ਦੀਵੇ ਜੇ ਲੱਭਣ ਦੀ ਕੋਸ਼ਿਸ਼ ਕਰੋਗੇ ਤਾਂ ਤੁਹਾਨੂੰ ਆਊਟ ਆਫ ਸਟਾਕ ਮਿਲਣਗੇ। ਪਰ ਜਦੋਂ ਬੱਚੇ ਖੁਦ ਕ੍ਰੀਏਟਿਵ ਹੋ ਕੇ ਆਪਣੀ ਵੈਕਸ ਆਪ ਲਿਆ ਕੇ, ਆਪਣੇ ਮੋਲਡ, ਆਪਣੀਆਂ ਬੱਤੀਆਂ ਆਪ ਲਿਆ ਕੇ ਇਹਨਾਂ ਦੀਵਿਆਂ ਨੂੰ ਤਿਆਰ ਕਰਦੇ ਨੇ, ਇੱਕ ਤਾਂ ਇਹਦੀ ਕਾਸਟ ਕਟਿੰਗ ਤਾਂ ਹੁੰਦੀ ਹੈ, ਬੱਚੇ ਨੂੰ ਇੰਜੋਏ ਵੀ ਕਰਦੇ ਨੇ ਤੇ ਬੱਚੇ ਕ੍ਰੀਏਟਿਵ ਵੀ ਹੁੰਦੇ ਨੇ। ਤੇ ਬੱਚੇ ਜਦੋਂ ਕ੍ਰੀਏਟਿਵ ਹੁੰਦੇ ਨੇ ਤੇ ਬੱਚੇ ਦੀ ਕ੍ਰੀਏਟੀਵਿਟੀ ਵੱਧਦੀ ਵੱਧਦੀ ਕਈ ਵਾਰ ਇਸ ਲੈਵਲ ਤੇ ਚਲੀ ਜਾਂਦੀ ਹੈ ਕਿ ਬੱਚਾ ਇੱਕ ਆਪਣੇ ਆਪ 'ਚ ਵੈਂਚਰ ਖੜ੍ਹਾ ਕਰ ਸਕਦਾ ਹੈ। ਮੇਰੇ ਨਾਲ ਇਸ ਐਕਟੀਵਿਟੀ ਨੂੰ ਡਿਜ਼ਾਈਨ ਕਰਨ ਵਾਲੇ ਤੇ ਬੱਚਿਆਂ ਨੂੰ ਪ੍ਰੇਰਨਾ ਦੇਣ ਵਾਲੇ ਟੀਨੂ ਜੀ ਨੇ।
ਤੇ ਟੀਨੂ ਜੀ ਦੇ ਪਾਸ ਹੋਰ ਵੀ ਕਈ ਆਈਡੀਆਜ਼ ਨੇ ਜਿਹੜੇ ਬੱਚਿਆਂ ਨੂੰ ਬਹੁਤ ਹੈਲਪਫੁਲ ਹੋ ਸਕਦੇ ਨੇ। ਤਾਂ ਟੀਨੂ ਜੀ, ਮਾੜਾ ਜਿਹਾ ਬੇਸਿਕ ਤੁਹਾਨੂੰ ਦੱਸੋਗੇ ਕੀ ਕੀ ਆਈਡੀਆਜ਼ ਬੱਚੇ ਲਾਗੂ ਕਰ ਸਕਦੇ ਨੇ ਤੇ ਤੁਹਾਡੇ ਦਿਮਾਗ 'ਚ ਕ੍ਰੀਏਟੀਵਿਟੀ ਕਿਵੇਂ ਆਈ?
ਸਰ, ਇਹ ਮਤਲਬ ਜਿਵੇਂ ਆਪਾਂ ਪਹਿਲਾਂ ਟ੍ਰੈਂਡ ਹੁੰਦਾ ਸੀ ਨਾ, ਆਪਾਂ ਮਿੱਟੀ ਦੇ ਦੀਵੇ ਖਰੀਦਦੇ ਸੀਗੇ, ਉਹ ਟ੍ਰੈਂਡ ਦਿਨੋਂ ਦਿਨ ਘਟ ਰਿਹਾ ਹੈਗਾ। ਤਾਂ ਉਹਦੇ ਵਿੱਚ ਕੀ ਇੱਕ ਵੈਕਸ ਦੀਵੇ ਜ਼ਿਆਦਾ ਚੱਲ ਪਏ। ਵੈਕਸ ਆਪਾਂ ਜਿਹਨਾਂ ਨੂੰ ਬੋਲਦੇ ਹਾਂ, ਟੀ ਲਾਈਟ ਕੈਂਡਲਸ ਬੋਲਦੇ ਨੇ ਆਪਾਂ। ਇਹ ਜ਼ਿਆਦਾ ਕੈਂਡਲਸ ਹੁਣ ਔਨਲਾਈਨ ਮਾਰਕੀਟ ਪਲੇਸ ਤੁਸੀਂ ਦੇਖੋਗੇ ਜ਼ਿਆਦਾ ਸੈੱਲ ਹੋ ਰਹੀਆਂ ਨੇਗੀਆਂ। ਤੇ ਇਹਦੇ ਵਿੱਚ ਕੀ ਹੈ, ਇਹ ਆਪਾਂ ਬੱਚਿਆਂ ਤੋਂ ਤਿਆਰ ਕਰਵਾ ਰਹੇ ਹਾਂ। ਜਿਵੇਂ ਇਹ ਖਾਲੀ ਇਹਦੇ ਵਿੱਚ ਪਾ ਕੇ, ਵੈਕਸ ਪੋਰ ਕਰਕੇ, ਠੀਕ ਹੈ, ਤਾਂ ਇਹ ਐਕਟੀਵਿਟੀਜ਼ ਹੋ ਜਾਂਦੀਆਂ ਨੇ ਤੇ ਸਾਰੇ ਟੀ ਲਾਈਟ ਕੈਂਡਲਸ ਤਿਆਰ ਹੋ ਜਾਂਦੇ ਨੇ। ਐਦਾਂ ਹੀ ਆਪਾਂ ਜਿਵੇਂ ਇਹ ਲੱਡੂ ਕੈਂਡਲ ਹੋ ਗਈ, ਇਹਦੇ ਵਿੱਚ ਵਿਕ ਲਗਾ ਸਕਦੇ ਹਾਂ ਆਪਾਂ, ਠੀਕ ਹੈ। ਇਹਦੇ ਵਿੱਚ ਜਿਵੇਂ ਇਹ ਵਾਲਾ ਦੇਖੋ, ਇਹ ਇਹਦਾ ਮੋਲਡ ਹੈਗਾ, ਠੀਕ ਹੈ, ਇਹ ਕੈਂਡਲ ਇਹਦੇ ਵਿੱਚ ਤਿਆਰ ਹੋ ਜਾਂਦੀ ਹੈ ਜੀ ਇੱਦਾਂ।
ਜੀ, ਫਲਾਰ ਵਾਲੀ।
ਇਹ ਫਲਾਵਰ, ਠੀਕ ਹੈ ਜੀ।
ਠੀਕ ਹੈ।
ਹਾਂਜੀ।
ਓਕੇ।
ਠੀਕ ਹੈ ਜੀ, ਐਵੇਂ ਕਰਕੇ ਦੇਖੋ, ਇਹ ਰੈਡੀ ਹੈ ਬਿਲਕੁਲ ਹੀ।
ਹਾਂਜੀ, ਬਿਲਕੁਲ, ਇਹ ਵੀ ਫਲਾਰ ਵਾਲੀ ਹੈ ਨਾ?
ਹਾਂਜੀ ਹਾਂਜੀ, ਠੀਕ ਹੈ। ਐਦਾਂ ਦੇਖੋ, ਇਹ ਜਿਵੇਂ ਇਹ ਟੈਡੀ ਬੀਅਰ ਤਿਆਰ ਹੋ ਗਿਆ ਜੀ।
ਜੀ।
ਠੀਕ ਹੈ, ਐਦਾਂ ਆਪਾਂ ਇਹ ਅਲੱਗ-ਅਲੱਗ ਤਰ੍ਹਾਂ ਦੇ ਆਪਣੇ ਕੋਲ ਮੋਲਡ ਨੇ। ਇਹਦੇ ਵਿੱਚ ਮੋਲਡ ਵਿੱਚ ਸਰ ਆਪਾਂ ਜਦੋਂ ਵੈਕਸ ਪਾਉਂਦੇ ਹਾਂ ਤਾਂ ਉਹ ਆਈਟਮ ਤਿਆਰ ਹੋ ਜਾਂਦੀ ਹੈ, ਠੀਕ ਹੈ ਜੀ। ਇਸੇ ਤਰ੍ਹਾਂ ਸਰ ਜਿਵੇਂ ਕੈਂਡਲਸ ਦੀ ਐਕਟੀਵਿਟੀਜ਼ ਨੇਗੀਆਂ, ਹੋਰ ਬਹੁਤ ਸਾਰੀ ਐਕਟੀਵਿਟੀਜ਼ ਨੇਗੀਆਂ ਜਿਹੜੇ ਬੱਚੇ ਕੋਈ ਐ ਲਾਓ ਵੀ ਜ਼ੀਰੋ ਕੋਸਟ ਤੋਂ ਬੱਚੇ ਸਟਾਰਟ ਕਰ ਸਕਦੇ ਨੇ।
ਜੀ।
ਜਿਵੇਂ ਕਿ ਕੋਈ ਆਪਾਂ ਜਿਹੜੀਆਂ ਸਕਰੰਚੀਜ਼ ਤਿਆਰ ਕਰ ਸਕਦੇ ਹਾਂ, ਆਪਣੇ ਕੋਲ ਘਰੇ ਆਮ ਤੌਰ ਤੇ ਕੱਪੜਾ ਹੁੰਦਾ ਹੈ, ਪਰ ਇਹਦਾ ਰਬੜ ਬੈਂਡ ਜਿਵੇਂ ਆਪਾਂ ਬਣਾ ਸਕਦੇ ਹਾਂ, ਕੁਛ ਐਵੇਂ ਦੀ ਚੀਜ਼ਾਂ ਆਪਾਂ ਬਣਾ ਕੇ ਸੇਲ ਕਰ ਸਕਦੇ ਹਾਂ ਔਨਲਾਈਨ। ਉਹ ਬੜਾ ਟ੍ਰੈਂਡ ਹੋਇਆ ਪਿਆ ਅੱਜ ਕੱਲ੍ਹ ਵੀ ਜੁੱਤੀ ਦੇ ਨਾਲ ਦਾ, ਸੂਟ ਦੇ ਨਾਲ ਦਾ ਤਿਆਰ ਕਰਨਾ, ਇੱਦਾਂ ਕਰਕੇ। ਹੋਰ ਵੀ ਬਹੁਤ ਸਾਰੇ ਜਿਵੇਂ ਸੈਂਡ ਦੀਆਂ ਆਈਟਮਸ ਆਪਾਂ ਤਿਆਰ ਕਰ ਸਕਦੇ ਹਾਂ, ਠੀਕ ਹੈ, ਮਿੱਟੀ ਦੀਆਂ ਆਪਾਂ ਉਹਦੇ ਉੱਪਰ ਨਾਮ ਡਿਜ਼ਾਈਨ ਕਰਕੇ ਕੁਛ ਆਪਾਂ ਨੇ, ਠੀਕ ਹੈ, ਫਲਾਵਰ ਪੋਟ ਬਣਾਤਾ, ਕੋਈ ਪੈਨ ਸਟੈਂਡ ਬਣਾਤਾ। ਬਹੁਤ ਸਾਰੀ ਐਕਟੀਵਿਟੀਜ਼ ਆਪਣੇ ਕੋਲ ਹੈਗੀਆਂ ਨੇ ਜਿਹੜੀਆਂ ਆਪਾਂ ਬੱਚਿਆਂ ਨੂੰ ਇਸ ਤਰੀਕੇ ਨਾਲ ਤੋਰ ਸਕਦੇ ਹਾਂ। ਇਹਦੇ ਨਾਲ ਕੀ ਹੈ, ਬੱਚਿਆਂ ਨਾਲ ਜਿਵੇਂ ਆਪਣੇ ਕੋਲ ਬਿਜ਼ਨਸ ਬਲਾਸਟਰ ਦਾ ਪਹਿਲਾਂ ਤੋਂ ਕੰਸੈਪਟ ਚੱਲਦਾ ਹੈ ਆਪਣੇ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ, ਪਰ ਐਕਚੁਅਲ ਦੇ ਵਿੱਚ ਸਹੀ ਬਿਜ਼ਨਸ ਬਲਾਸਟਰ ਇਹ ਵਾਲੀ ਚੀਜ਼ ਹੈ।
ਜੀ।
ਠੀਕ ਹੈ, ਤਾਂ ਕਿ ਬੱਚੇ ਆਪ ਕਰਕੇ, ਆਪ ਬਣਾ ਕੇ ਇਹਨੂੰ ਔਨਲਾਈਨ ਸੈੱਲ ਕਰਨ।
ਜੀ।
ਠੀਕ ਹੈ, ਜਿਵੇਂ ਔਨਲਾਈਨ ਪਲੇਟਫਾਰਮ ਨੇ, ਕੋਈ ਵੀ ਸੋਸ਼ਲ ਮੀਡੀਆ, WhatsApp ਹੋ ਗਿਆ, Instagram ਹੋ ਗਿਆ, ਉਹ 'ਤੇ ਬਣਾ ਕੇ ਉਹਦੇ ਪਾ ਦੇਣ ਤੇ ਬੱਚਿਆਂ ਨੂੰ ਆਰਡਰ ਆਉਣੇ ਸਟਾਰਟ ਹੋ ਜਾਂਦੇ।
ਜੀ। ਮੈਨੂੰ ਇਹ ਵੀ ਲੱਗਦਾ ਹੁੰਦਾ ਹੈ ਕਿ ਸਿੱਖਿਆ ਦਾ ਮਤਲਬ ਕਿਤਾਬੀ ਕੀੜੇ ਪੈਦਾ ਕਰਨਾ ਨਹੀਂ ਹੁੰਦਾ। ਸਿੱਖਿਆ ਦਾ ਮਤਲਬ ਬੱਚੇ ਦੀ ਕ੍ਰੀਏਟੀਵਿਟੀ ਨੂੰ ਹੋਰ ਐਨਹਾਂਸ ਕਰਨਾ ਹੁੰਦਾ ਹੈ ਤੇ ਬੱਚਾ ਜਦੋਂ ਕ੍ਰੀਏਟਿਵ ਹੋ ਗਿਆ ਤਾਂ ਉਹ ਅੱਛਾ ਪੜ੍ਹਦਾ ਵੀ ਹੈ ਤੇ ਅੱਛਾ ਸਿੱਖਦਾ ਵੀ ਹੈ। ਅੱਜ ਦੀ ਇਹ ਐਕਟੀਵਿਟੀ ਦੇਖ ਕੇ ਬਹੁਤ ਖੁਸ਼ੀ ਮਿਲੀ। ਉਮੀਦ ਹੈ ਕਿ ਤੁਹਾਨੂੰ ਵੀ ਇਹ ਐਕਟੀਵਿਟੀ ਚੰਗੀ ਲੱਗੀ ਹੋ।